ਗੱਲ ਪੈਸਿਆਂ ਦੀ ਨਹੀਂ, ਮੈਂ ਕਿਹੜਾ ਪਹਿਲੀ ਵਾਰੀ ਦੇਖੇ ਸੀਗੇ। ਨਾਲੇ ਨਾ ਜਿੱਦਣ ਦੀ ਉਹ ਵਿਆਹੀ ਆਈ ਆ, ਉਦੋਂ ਦਾ ਤੂੰ ਬਦਲਿਆ ਬਦਲਿਆ ਲੱਗਦਾ।
ਪੈ ਗਈ ਫਿਰ 70 ਮਣ ਤੇਰੇ ਇਹ।
ਹੈ?
70 ਮਣ ਪੈ ਗਈ ਹੈ।
85।
ਪੜੇਗੀ ਹਾਂ, ਡਬਲ ਖੇਤ ਹੈ ਨਾ।
50। ਗੱਲ ਦੱਸ ਵੀ ਖੁੱਲ ਕੇ ਕੀ ਕਹਿਣਾ ਚਾਹੇ।
ਮਾਨੇ ਤੂੰ ਕੀ ਕਹਿਣੇ, ਲੋਕ ਕੀ ਕਹੇ ਵੀ ਬੜਾ ਮਸ਼ੀਨ ਪੇ ਜਾ ਰਿਹਾ ਵੀ ਆ 75 ਮਣੀ ਪਾਈ ਜਾ ਰਿਹਾ।
ਅਸੀਂ ਤਾਂ ਭਾਈ
ਨਾ ਚਾਹ ਨਾ ਪਾਣੀ, ਤੜਕੇ ਦੇ ਕੁੱਤੇ ਖਾਣ।
ਬਾਹਰੋਂ ਖਾ ਕੇ ਕੀ ਆਏ ਤੁਸੀਂ?
ਖਾ ਕੇ ਕੀ ਆਉਣਾ ਸੀਗਾ? ਢਾਬੇ ਤੇ ਰੋਟੀ ਖਾ ਕੇ ਆਇਆ ਸੀ, ਹੋਰ ਕੀ ਖਾ ਕੇ ਆਇਆ?
ਸਰਪੰਚ ਗੌਰ ਕਰੇ ਕੀ ਬੋਲ ਕੇ ਆ ਖੜ ਕੇ।
ਟੁੱਕਟੇ ਰਹਿ।
ਫੜ ਮਾਰ ਗਿਆ, ਕਹਿੰਦਾ ਕਿੱਲਾ ਵੇਚਣਾ ਪਵੇ ਇਹਨੂੰ ਪੁੱਛੇ ਤੈਨੂੰ ਮੱਝ ਵੇਚਣ ਦੇ ਦੂ ਕੋਈ?
ਲਕਾਲਾ ਲਕਾਲਾ, ਮੈਂ ਕਾਹਨੂੰ ਦੇਖੇ ਪੈਸੇ ਕਦੇ?
ਉਹ ਕਿੱਥੇ ਲੁਕਾ ਲੈ ਮੇਰੀ ਮਾਂ, ਆ ਲੈ ਚੱਕ, ਤੇਰੇ ਸਾਹਮਣੇ ਲਿਆ ਕੇ ਰੱਖੇ ਸੀ, ਹੁਣ ਚੱਕੇ ਨੇ।
ਆਹੋ, ਦੇਣ ਲੱਗ ਜਾ ਸਫਾਈਆਂ ਹੁਣ।
ਉਹ ਸਫਾਈਆਂ ਦੇਣ ਦੀ ਗੱਲ ਨਹੀਂ ਕਰਦਾ ਮੇਰੀ ਮਾਂ, ਮੇਰਾ ਘਰ ਨਾ ਪੱਟ, ਮੇਰਾ ਰਾਹ ਨਾ ਰੋਕ, ਮੇਰਾ ਘਰ ਪੱਟਿਆ ਜਾਊਗਾ, ਮੇਰਾ ਤਾਂ ਪਹਿਲੀ ਮਸਾ ਵਿਆਹ ਹੋਇਆ ਹੈ।
ਨਾ ਮੈਂ ਇਹੋ ਜਿਹਾ ਕੀ ਕਰਤਾ?
ਉਹ ਯਾਰ ਕਰਨ ਵਾਲੀ ਗੱਲ ਘੱਟ ਹੈ ਇਹ, ਤੂੰ ਮੇਰਾ ਰਾਹ ਰੋਕ ਰੱਖਿਆ ਹੈ।
ਅੱਛਾ, ਹੁਣ ਤੇਰਾ ਮੈਂ ਘਰ ਪੱਟੂੰਗੀ। ਨਾ ਜਦੋਂ ਮੇਰੇ ਕੋਲ ਪੈਸੇ ਲੈਂਦਾ ਸੀ, ਕਦੀ 2000 ਦੇ ਦੇ ਭਾਬੀ, ਕਦੀ 3000, ਉਦੋਂ ਨੀ ਤੈਨੂੰ ਪਤਾ ਵੀ ਮੇਰਾ ਘਰ ਪੱਟ ਰਹੀ ਆ?
ਮੈਂ ਕਿਹੜਾ ਤੈਨੂੰ ਜਵਾਬ ਦਿੱਤਾ ਹੈ? ਲੈ ਲੈ, ਉਹ ਰਸੋਈ ਚ ਪਈ ਨੇ, ਉੱਥੋਂ ਚੱਕ ਲੈਂਦੀ।
ਗੱਲ ਪੈਸਿਆਂ ਦੀ ਨਹੀਂ, ਮੈਂ ਕਿਹੜਾ ਪਹਿਲੀ ਵਾਰੀ ਦੇਖੇ ਸੀਗੇ। ਨਾਲੇ ਨਾ ਜਿੱਦਣ ਦੀ ਉਹ ਵਿਆਹੀ ਆਈ ਆ, ਉਦੋਂ ਦਾ ਤੂੰ ਬਦਲਿਆ ਬਦਲਿਆ ਲੱਗਦਾ। ਤੈਨੂੰ ਪਤਾ ਵੀ ਆ, ਤੇਰੇ ਵੀਰੇ ਤੋਂ ਲਕਾ ਲਕਾ ਕੇ ਪੈਸੇ ਦਿੰਦੀ ਸੀ ਤੈਨੂੰ ਮੈਂ।
ਉਹ ਕੋਈ ਨਹੀਂ, ਫਿਰ ਮੈਂ ਕਿਹੜਾ ਕੋਈ ਗੁਲਛਰੀਆਂ ਤੇ ਅੜਾ ਤੇ ਕਬੀਲਦਾਰੀ ਨੂੰ ਲੈ ਕੇ ਜਾਂਦਾ ਸੀ, ਹੁਣ ਵੀ ਖਲ ਲੈ ਕੇ ਆਉਣਾ।
ਚੰਗਾ ਲੈ ਜਾ ਫਿਰ, ਮੈਂ ਕਿਹੜਾ ਤੇਰੇ ਪੈਰਾਂ ਨੂੰ ਸੰਗਲ ਪਾਇਆਗਾ।
ਮੈਂ ਤੈਨੂੰ ਇੱਕ ਗੱਲ ਕਰਦਾ, ਮੇਰਾ ਘਰ ਬਸ ਜਾਂਦੇ, ਮੇਰਾ ਘਰ ਬਸ ਜਾਂਦੇ, ਨਾ ਮੇਰੀ ਮਾਂ ਨਾ ਮੇਰਾ ਬਾਪ ਮੇਰੇ ਸਿਰ ਤੇ ਸਾਇਆ ਨਹੀਂ, ਮੇਰਾ ਘਰ ਬਸ ਜਾਂਦੇ।
ਚੰਗਾ ਜਾ, ਲੱਛਣ ਦੇ ਨਾ ਕਰ ਵਾਲੇ।
ਹਾਂ।
ਮੈਂ ਵੀ ਦੇਖਦੀ ਆ ਕਿੱਦਾਂ ਤੇਰਾ ਘਰ ਵਸਦਾ। ਉਦੋਂ ਦਾ ਭਾਬੀ ਚੰਗੀ ਲੱਗਦੀ ਸੀ ਜਿੱਦਣ ਪੈਸੇ ਫੜਾਉਂਦੀ ਸੀਗੀ। ਬਸ ਠੀਕ ਆ, ਸਾਰਾ ਜਣਾ ਨੇਲ ਪਾਲਿਸ਼ ਲਿੰਬਾ ਬੋਚੀ ਨੂੰ ਲੱਗੀ ਰਿਹਾ ਕਰ।
ਕੀ ਹੋ ਗਿਆ ਦੀ ਤੁਹਾਨੂੰ, ਐ ਕਿਉਂ ਬੋਲ ਰਹੇ ਹੋ?
ਭਾਂਡੇ ਧੋ ਕੇ ਫਿਰ ਲਾ ਲੈਂਦੀ ਨੇਲ ਪਾਲਿਸ਼, ਇਹ ਕਿਹੜਾ ਭੱਜੀ ਚੱਲੀ ਸੀ ਕਿਤੇ।
ਭਾਂਡੇ ਤੁਸੀਂ ਧੋ ਲਓ ਫਿਰ।
ਮੈਂ ਨਾ ਪਹਿਲਾਂ ਕਰਦੀ ਰਹੀ ਆ, ਮੇਰੇ ਵੀ ਆਰਾਮ ਕਰਨ ਨੂੰ ਜੀ ਕਰਦਾਗਾ।
ਤੇ ਜੇ ਪਹਿਲਾਂ ਕਰਦੇ ਸੀ ਹੁਣ ਵੀ ਕਰ ਲਓ, ਮੈਨੂੰ ਕਿਉਂ ਬੋਲ ਰਹੇ ਹੋ ਕਿ ਤੁਸੀਂ?
ਆਹੋ ਤੂੰ ਨਾ ਲੱਗੀ, ਤੂੰ ਤਾਂ ਘਸ ਚੱਲੀ ਆ ਨਾ।
ਕੋਈ ਨਹੀਂ ਭਾਬੀ, ਜੇ ਮੇਰਾ ਦਿਲ ਕਰੂਗਾ ਤਾਂ ਮੈਂ ਕਰ ਲੂੰਗੀ ਕੰਮ, ਹਲੇ ਤਾਂ ਮੇਰਾ ਮੂਡ ਹੈ ਨਹੀਂ।
ਕੋਈ ਨਾ, ਮੈਂ ਵੀ ਦੇਖਦੀ ਆ ਫਿਰ, ਮੈਂ ਵੀ ਛੱਡ ਕੇ ਬਹਿ ਜਾਂਦੀ ਆ।
ਛੱਡ ਦੋ ਫਿਰ, ਤੁਹਾਨੂੰ ਕਿਹਾ ਕਿਹਨੇ ਕੰਮ ਕਰਨ ਨੂੰ?
ਤੇਰਾ ਪ੍ਰਾਹੁਣਾ ਆ ਕੇ ਆਪੇ ਕਰ ਲੂਗਾ।
ਲੈ ਇਹਨੂੰ ਪਤਾ ਨਹੀਂ ਕੀ ਹੋ ਗਿਆ, ਕਿਵੇਂ ਭਖੀ ਭਖਾਈ ਆਈ ਸੀ। ਨਹੀਂ ਹੁਣ ਤਾਂ ਕੰਮ ਨਾ ਕਰੇ, ਨਾਲੇ ਮੈਂ ਕਿਹੜਾ ਇਹਨਾਂ ਦੀ ਨੌਕਰਾਣੀ ਆ ਵੀ ਇਹਨਾਂ ਦਾ ਗੋਲਾ ਧੰਦਾ ਕਰਾਂ। ਆਉਣ ਦੇ ਇਹਨੂੰ, ਇਹਦੇ ਨਾਲ ਤਾਂ ਮੈਂ ਕਰਦੀ ਆ ਗੱਲ। ਕਿਵੇਂ ਬੋਲਦੀ ਸੀ ਜਿਵੇਂ ਮੈਂ ਨੌਕਰਾਣੀ ਹੋਵਾਂ ਇਹਦੀ।
ਫਿਰ ਆਪਰੇਸ਼ਨ ਵਧੀਆ ਹੋ ਗਿਆ?
ਜਮੀ ਇੱਕ ਨੰਬਰ ਹੋ ਗਿਆ, 20,000 ਰੁਪਏ ਲਾਇਆ, ਰਾਸ ਆ ਗਿਆ ਮੇਰੇ ਜਮੀ।
ਇਹ ਤਾਂ ਕਹਿੰਦੇ ਬੱਚਿਆਂ ਵਰਗੀ ਨਿਗਾਹ ਹੋ ਜਾਂਦੀ ਆ, ਬਹੁਤ ਦੂਰ ਤੱਕ ਦੀ ਹੈ।
ਲੈ ਲੈ, ਮੇਰੀ ਨਿਗਾਹ ਤਾਂ ਆ ਦੂਰ ਤੱਕ ਉਰੀ ਆ, ਉਹ ਦੇਖ 70 ਮਣ ਵਾਲਾ ਆਵੇ।
ਕਿਵੇਂ ਸਰਪੰਚ?
ਪੈ ਗਈ ਫਿਰ 70 ਮਣ ਤੇਰੇ ਇਹ।
ਹੈ?
70 ਮਣ ਪੈ ਗਈ ਹੈ।
85।
ਪੜੇਗੀ ਹਾਂ, ਡਬਲ ਖੇਤ ਹੈ ਨਾ।
85।
ਹਾਂ, ਖੇਤੀ ਦੂਰੀ ਹੈ ਨਾ।
ਡਬਲ ਖੇਤ ਹੈ ਨਾ, ਦੂਰੀ ਖੇਤੀ ਹੈ ਤੇਰੀ।
ਮਤਲਬ
ਆਈ ਮਾ ਡਬਲ ਦੋ ਖੇਤਾਂ ਹੀ ਖੇਤੀ ਹੈ ਤੇਰੀ।
ਦੋ ਖੇਤਾਂ ਦੀ।
ਜਾਣਾ ਪੜਿਆ ਦੋਵੇਂ ਪਾਸੇ ਖੇਤ ਹੈ, ਹੁਣ ਤੈਨੂੰ
ਹਾਂ ਹਾਂ,
ਨਾ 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 ਜਾ।
ਪਤਾ ਹੀ ਹੈ, ਇੱਧਰ ਵੀ ਤੇ ਉੱਧਰ ਵੀ।
ਕਈਆਂ ਤੋਂ 45 45 ਮਣ ਪਈ ਹੈ, ਤੇਰੇ ਤਾਂ 75 ਮਣ ਪਈ ਹੈ ਨਾ।
85
ਉਹ
ਅੱਛਾ ਹਾਂ,
85 ਜੀ।
85 85।
85।
ਦਿਨ ਰਾਤ ਜਾ ਖੇਤ ਮੈਂ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ,
ਮਿਹਨਤੀ ਆ, ਮਿਹਨਤੀ।
ਹਾਂ ਯਾਰ ਫਿਰ ਗੱਲਾਂ ਸੀ ਕਿਵੇਂ ਉੱਡਣ ਲੱਗ ਰਹੀਆਂ ਤੇਰੀਆਂ ਪਿੰਡ ਮੈਂ, ਕਿਉਂ ਕਲੱਚ
ਇਹ ਥੋੜਾ ਚਿਰ ਹੀ ਪੈਂਦੀ ਹੈ।
ਕਿਵੇਂ ਸਰਪੰਚ?
ਐਂ ਕਹਿੰਦੇ ਸਰਪੰਚ ਮਹਾ ਇਹ ਥੋੜਾ ਚਿਰ ਹੀ ਪੈਂਦੀ ਹੈ 85 ਮਣ।
ਵੀ? ਹਾਂ ਹਾਂ,
ਖੁੱਲ ਕੇ ਦੱਸ, ਮੌਤ ਬਾਰ ਸਰਪੰਚ ਬੰਦਾ ਤਾਂ ਗੱਲ ਦੱਸ ਖੁੱਲ ਕੇ।
ਉਹ ਰੇ ਸਪਰੇ ਦਾ ਫਰਕ ਪੈ ਜਾਂਦਾ ਹੈ।
ਅਰੇ ਰੇ ਸਪਰੇ ਕੀ ਗੱਲ ਕਰੀਏ, ਕੇ ਹੁਣ ਕਹਿ ਦੱਸੀ ਤੈਨੂੰ ਮੈਂ।
ਨਹੀਂ, ਗੱਲ ਦੱਸ ਵੀ ਖੁੱਲ ਕੇ ਕੀ ਕਹਿਣਾ ਚਾਹੇ।
ਮਾਨੇ तो के कहने लोग के कहे भी बड़ा मशीन पे जा रहे हैं भी आप 75 मणी पाई जा रहे हैं।
ਅਸੀਂ ਤਾਂ ਭਾਈ 85 85 ਸਰਪੰਚ।
85 85 85।
ਕੰਮ ਕਰਾਂ ਫਿਰ, ਕੰਮ ਕਰਾਂ, ਇਹ ਤਾਂ ਮਿਹਨਤ ਹੈ।
हाँ ठीक है भाई, ठीक है, कर ले भाई कर ले।
ਆਓ ਬਾਹਰ ਕਮਾਵੇ, ਮੈਂ ਉਰੇ ਕਮਾਵਾਂ
हाँ ठीक है भाई, 100 मणी पऊगी।
ਤੇਰੀ ਤਾਂ ਭਾਈ ਹੁਣ 100 ਮਣੀ ਵੀ ਪਊ,
ਹੈ।
आ जा आ चली करा आ जा।
ਤੇਰਾ ਕਿਹੜਾ ਜ਼ੋਰ ਲੱਗਦਾ।
ਕੋਈ ਨਹੀਂ ਸਰਪੰਚਾ, ਮੈਨੂੰ ਪਤਾ ਹੀ ਹੈ ਤੂੰ ਕਿਹੜਾ ਗੱਲਾਂ ਕਰੇ। ਅਗਲੀ ਵਾਰੀ ਜੇ ਮੈਂਬਰੀ ਮੈਂ ਵੀ ਜਿੱਤ ਗਿਆ, ਦਾੜੀ ਮਨਾ ਦੇਂਗੇ ਦਾੜੀ। ਹਾਂ, ਮੈਂ ਕੀਲਾ ਵੇਚ ਕੇ ਤੇਰੇ ਉੱਪਰ ਲਾਣਾ ਪੜ ਜੋ, ਪਰ ਤੈਨੂੰ ਨਹੀਂ ਜਿੱਤਣ ਦਿੰਦੇ।
ਇਹੋ ਜਿਹੇ ਬੰਦੇ ਦਾ ਸਰਪੰਚ ਧੋਬੀ ਦੇ ਕੁੱਤੇ ਵਾਲਾ ਕੰਮ ਹੁੰਦਾ ਨਾ, ਘਰ ਦਾ ਨਾ ਘਾਟ ਦਾ।
दो दो भी वाला थोड़ी है क्लच।
ਹਾਂ
इसका तो अवाल होएगा ना, या जामना का रहना ना या घाट का रहना।
ਹਾਂ,
या गया मेरे 85 मणी पई, ਇਹਨੂੰ ਪਤਾ ਹੀ ਨਹੀਂ ਵੀ ਕੀ ਕਹਿੰਦੇ ਸਰਪੰਚ ਹੋਰ।
ਮੈਨੂੰ ਹੋਰ ਸ਼ੱਕ ਲੱਗਦੀ ਹੈ।
ਹਾਂ
ਇਹ ਤਾਂ ਫਿਰਦਾ ਹੈ ਮੋਰਚਾ ਮਾਰਦਾ ਉਹਨਾਂ ਵਾਲੇ ਬਾਣ ਤੇ, ਮੈਨੂੰ ਲੱਗਦਾ ਸਾਲੀ ਦੀ ਇਹਦੇ ਵਾਲੀ ਨਾ ਕਰਾਊ ਆਪਦੇ ਉਹ।
ਹਾਂ, ਆ ਕਿਆ ਨੂੰ ਇਸਕੀ ਤਾਂ ਜਮੀ ਇੱਜ਼ਤ ਨਹੀਂ ਕਰੇ ਹੈਗੀ। ਇਧਰੋਂ ਇਸਕੀ ਭਰਜਾਈ ਵੱਡੂ ਖਾਉ ਕਰੇ ਇਸਨੂੰ, ਇਧਰੋਂ ਇਸਕੇ ਘਰ ਵਾਲੀ ਪਵੇ ਯਾਰ ਤਾਂ ਇਸਕਾ ਤਾਂ ਬੁਰਾ ਟੁਕਟੇ ਰੇ ਜਮੀ
ਹੈ ਉਹੀ ਟੁਕਟੇ ਰਿਹਾ, ਊਈਂ ਮੇਰਾ ਆਲਾ ਫਿਰੀ ਜਾਂਦਾ ਫਿਰ ਫੂੰ ਫੂੰ ਕਰ। ਸਰਪੰਚ ਗੌਰ ਕਰੇ ਕੀ ਬੋਲ ਕੇ ਆ ਖੜ ਕੇ, ਫੜ ਮਾਰ ਗਿਆ, ਕਹਿੰਦਾ ਕਿੱਲਾ ਵੇਚਣਾ ਪਵੇ ਇਹਨੂੰ ਪੁੱਛੇ ਤੈਨੂੰ ਮੱਝ ਵੇਚਣ ਦੇ ਦੂ ਕੋਈ, ਤੂੰ ਜ਼ਮੀਨ ਦੇ ਕਿੱਲੇ ਦੀ ਗੱਲ ਕਰਦਾ।
ਟੁਕਟੇ ਰਹਿ। ਇਸਕੀ ਤਾਂ ਜਮੀ ਇੱਜ਼ਤ ਨਹੀਂ, ਜਦੋਂ ਬਾਹਰੋਂ ਇੱਜ਼ਤ ਦਿਖਿਆ ਹੋਵੇ ਇਸ ਨਾਲ ਤਾਂ ਵੱਧ ਸੀਗਾ ਭਾਈ ਇੱਜ਼ਤ ਹੈ। ਜਦ ਜਦ ਕਸ ਕਾ ਵਿਆਹ ਹੋਇਆ ਨਾ ਤੋ ਇਹ ਬੱਟੂ ਖਾਉ ਬੱਟੂ ਖਾਉ ਕਰੇ ਇਸ ਨੂੰ।
ਮੈਂ ਹਾਂ, ਇਹ ਤਾਂ ਜਿਵੇਂ ਘਰ 'ਚ ਇੱਕ ਛੜਾ ਨਹੀਂ ਰੱਖਿਆ ਹੁੰਦਾ, ਉਹਨੂੰ ਤਮਾਂ ਵਾਲੀ ਹੁੰਦੀ ਹੈ ਉਹ ਹੈ ਇਹ ਤਾਂ ਖੇਤੀਬਾੜੀ ਵਾਸਤੇ ਸੰਦ ਰੱਖਿਆ ਹੈ ਮੇਰੇ ਹਿਸਾਬ ਨਾਲ ਤਾਂ।
ਹਾਂ ਹਾਂ, ਉਹ ਹੈ। ਹਾਂ ਬਸ ਬਸ, ਇਹਨੂੰ ਇਹਨੂੰ ਨਾ ਤਾਂ ਪਤਾ ਹੀ ਲੱਗਿਆ ਵੀ ਮੈਨੂੰ ਕੀ ਗੱਲ ਗਿਆ 75 ਮਣੀ 85 ਮਣੀ ਡਬਲ ਬਾਣ
ਮੈਂ ਲਾ ਲਿਆ ਹਿਸਾਬ। ਹਾਂ, 85 ਮਣੀ ਦੁੱਗਣਾ ਚੜਾ ਕੇ ਬੋਲਦਾ। ਜੇ ਇਹਨੂੰ ਐ ਕਹਦੇ ਨਾ ਵੀ ਫਲਾਨੇ ਦਾ ਇੱਕ ਪਿਓ, ਐ ਨਹੀਂ ਪਤਾ ਵੱਧ ਕੇ ਕਹੇ ਮੇਰੇ ਚਾਰ ਨੇ।
ਬੋਲਦਾ। ਹਾਂ ਚਾਰ ਨੇ।
ਇਹ ਬਸ ਇਹ ਜਿਹੇ ਲੋਕ ਹੀ ਹੁੰਦੇ ਨੇ।
ਆ ਜਾ, ਪਤਾ ਪੁਤਾ ਲੈਣ ਵਾਲੀ ਆ ਜਾ ਕਰੇ ਕਈ ਵਾਰ। ਆ ਜਾ ਲੈ ਸਰਪੰਚ, ਅੱਜ ਇਹਨਾਂ ਕਰੇ ਤੂੰ ਅੱਗ ਲਾ ਕੇ ਜਾ। ਉਹ ਖੜੀ ਹੈ ਭਰਜਾਈ। ਹੋਰ ਭਰਜਾਈ ਠੀਕ ਹੈ?
ਮੈਂ ਤਾਂ ਠੀਕ ਆ। ਸਰਪੰਚ, ਤੂੰ ਕਿੱਧਰ ਤੁਰਿਆ ਆਉਣਾ ਗਾ?
ਮੈਂ ਤਾਂ ਕੰਮ ਆਇਆ ਤੇਰੇ ਲਈ ਇੱਕ।
ਇਹੋ ਜਿਹਾ ਕੰਮ ਕੀ ਪੈ ਗਿਆ ਤੈਨੂੰ ਘਰੇ ਆਉਣਾ ਪੈ ਗਿਆ?
ਤੂੰ ਮੇਰਾ ਪਤਾ ਲੈਣੀ ਨਹੀਂ, ਤੈਨੂੰ ਪਤਾ ਨੀ ਲੱਗਿਆ ਵੀ ਮੈਂ ਅੱਖਾਂ ਕਰਾ ਲਈਆਂ ਤੀ, ਕਮ ਸੇ ਕਮ ਮੇਰਾ ਪਤਾ ਲੈਣ ਤੋਂ ਆ ਜਾਂਦੀ।
ਮੈਂ ਮੈਨੂੰ ਸੁਪਨਾ ਆਉਣਾ ਸੀਗਾ ਤੂੰ ਅੱਖਾਂ ਕਰਾ ਲਈਆਂ ਗੀਆਂ।
ਓਹੋ, ਮੈਂ ਤਾਂ ਤੈਨੂੰ ਇਉਂ ਕਹਿਣਾ ਆਇਆ ਤਾ ਭਰਜਾਈ, ਯਾਰ ਥਰਲ ਨੂੰ ਸੰਭਾਲ ਕੇ ਰੱਖਿਆ ਕਰ, ਜਾਂ ਤੂੰ ਆਪਣੀ ਬੂ ਨੂੰ ਨਾ ਚੀਜ਼ਾਂ ਦਵਾਉਂਦਾ ਫਿਰੇ ਬਾਹਰ।
ਹੂੰ। ਹੈ?
ਹੋਰ ਕੀ,
ਹਾਏ, ਮੈਨੂੰ ਤਾਂ ਦੱਸਿਆ ਹੀ ਨਹੀਂ ਹੈਗਾ।
ਤੇਰਾ ਘਰ ਵਾਲਾ ਤਾਂ ਫਿਰੇ ਬਾਹਰ ਕਮਾਈਆਂ ਕਰਦਾ ਹੈ, ਯਾ ਦੇਖ ਲਿਆ ਬੈਠਾ ਵਿਹਲਾ ਘਰੇ ਸਮਾਨ ਦਬਾਵੇ।
ਉਹ ਪੈਸੇ ਬਾਹਰੋਂ ਪਾਈ ਜਾਂਦਾ, ਇਹ ਉਰੇ ਲਟਾਈ ਜਾਂਦਾ।
ਕਬੀਲਦਾਰੀ ਦੇਖ ਪਹਿਲਾਂ ਤੇਰੇ ਹੱਥ ਮੇ ਦੀ ਹੈ ਨਾ, ਕਿੰਨਾ ਸੋਹਣਾ ਘਰ ਚੱਲਿਆ ਕਰੇਗਾ।
ਹਾਂ। ਹਾਂ, ਇਹ ਤਾਂ ਹੈ।
ਫਿਰ ਨਾ ਹੁਣ ਤਾਂ ਕੰਟਰੋਲ ਕਰ ਲੈ, ਕੰਟਰੋਲ ਇਸ ਤੇ।
ਤੂੰ ਸੱਚੀ ਕਹਿ ਰਿਹਾ ਨਾ?
ਲੈ ਭਰਜਾਈ, ਮੈਂ ਝੂਠ ਮਾਰ ਕੇ ਕੀ ਲੈਣਾ? ਅੱਜ ਤੜਕੀ ਪੈਸੇ ਲੈ ਕੇ ਗਏ ਨਾ ਘਰਾਂ ਦੇ।
ਹਾਂ, ਤੂੰ ਕਿਤੇ ਲੜਾਈ ਨਾ ਪਾ ਦੀ ਸਾਡੇ ਘਰੇ।
ਭਰਜਾਈ, ਮੰਨਣਾ ਨਾ ਮੰਨਣਾ ਤੇਰੀ ਮਰਜ਼ੀ ਹੈ, ਪਿੰਡ ਕਾ ਮੋਤਬਰ ਬੰਦਾ ਹੂੰ ਮੈਂ, ਕਿਉਂ ਝੂਠ ਬੋਲੂੰਗਾ?
ਜੇ ਇਸ ਗੱਲ ਝੂਠ ਨਿਕਲਿਆ, ਤੈਨੂੰ ਨਾ ਮੈਂ ਵਿਚਾਲੇ ਨਾ ਲੱਤ ਨਾਲ ਗੰਨੇ ਵਾਂਗੂ ਮਾਰ ਕੇ ਭੰਨ ਦੂੰ ਲੱਕ ਤੋਂ।
ਮੈਨੂੰ ਕਿਉਂ ਭੰਨੇਗੀ ਭਰਜਾਈ ਤੋਂ? ਲੈ ਦੇਖ, ਗੁੱਸਾ ਤਾਂ ਤੈਨੂੰ ਉਸ ਪੇ ਕਰਨਾ ਚਾਹੀਏ, ਮੇਰੇ ਪੇ ਕਰੀ ਜਾਂਦਾ ਤੋਂ। ਮੈਂ ਤਾਂ ਤੈਨੂੰ ਆਹ ਕੱਲ ਵਾਲੀ ਗੱਲ ਦੱਸਣ ਆਇਆ ਹੂੰ ਵੀ ਦੇਖ, ਜਦੋਂ ਤੋਂ ਤੂੰ ਕੱਲੀ ਦੀ ਘਰ ਮੈਂ ਹੈ, ਉਦੋਂ ਤੋਂ ਤੇਰੀ ਸਰਦਾਰੀ ਦੀ ਦੇਖ ਹੈਗੀ ਤੀ ਨਾ।
ਹਾਂ।
ਹੈ?
ਹਾਂ, ਉਹ ਤਾਂ ਹੈਗੀ ਸੀ।
ਫਿਰ ਹੁਣ ਤੇਰੀ ਜੂਨ ਕਿਵੇਂ ਹੋ ਰਹੀ ਹੈ?
ਹੁਣ ਤੋਂ ਮੇਰੇ ਤੋਂ ਪੈਸੇ ਵੀ ਲੁਕਾ ਲੈਂਦਾ।
ਦੇਖ ਫਿਰ ਇਹ ਫਰਕ ਹੈ ਨਾ, ਗੌਰ ਕਰੀ।
ਮੈਂ ਤੇ ਇੰਨਾ ਸੋਚਿਆ ਹੀ ਨਹੀਂ ਕਦੀ। ਤੇਰਾ ਭਲਾ ਹੋਵੇ ਜਿਹੜਾ ਤੂੰ ਮੈਨੂੰ ਦੱਸਣ ਆ ਗਿਆ।
ਹਾਂ ਸਰਪੰਚ ਭਲਾਏ ਭਲਾ ਤੋਂ ਮੈਂ ਪਿੰਡ ਕਾ ਚਾਹੂੰ, ਮੈਂ ਕਦ ਮਾੜਾ ਚਾਹੂੰ ਪਿੰਡ ਕਾ, ਮੈਨੂੰ ਨਾ ਤੂੰ ਦੱਸ ਦੇ।
ਹਾਂ, ਤੂੰ ਤਾਂ ਘਰ ਘਰ ਦਾ ਭਲਾ ਚਾਹੁੰਦਾ, ਮੈਨੂੰ ਪਤਾ ਗਾ।
ਹਾਂ।
ਚੱਲ ਕੋਈ ਨਾ, ਅੱਜ ਆ ਲੈਂਦੇ, ਮੈਂ ਪੁੱਛਦੀ ਆ।
ਚੱਲ ਠੀਕ ਹੈ ਭਰਜਾਈ, ਚੰਗਾ।
ਮੈਂ ਚਾਹ ਪਾਣੀ ਤਾਂ ਪੀ ਜਾਂਦਾ।
ਨਾ ਨਾ, ਬਸ ਬਸ।
ਹਾਏ, ਮੈਂ ਤਾਂ ਉਹੀ ਹਨੇਰੇ 'ਚ ਫਿਰਦੀ ਸੀ, ਆਹ ਤਾਂ ਚੰਗਾ ਹੋਇਆ ਚਾਨਣ ਪਾ ਗਿਆ। ਉਹ ਵਿਚਾਰਾ ਬਾਹਰ ਮਿਹਨਤਾਂ ਕਰ ਕਰਕੇ ਮਰੀ ਜਾਂਦਾਗਾ ਤੇ ਇਹ ਊਂ ਹੀ ਲੜਾਈ ਜਾਂਦਾਗਾ। ਗੱਲ ਤਾਂ ਮੈਨੂੰ ਕਰਨੀ ਪੈਣੀ ਆ, ਇਹ ਤਾਂ ਘਰ ਦਾ ਮੂੰਹ ਦੂਜੇ ਪਾਸੇ ਲਾ ਦੂ। ਆਂਦੇ ਸੀ। ਮਿਲ ਗਿਆ ਟਾਈਮ ਘਰੇ ਆਉਣ ਦਾ?
ਹਾਂ, ਮਿਲ ਗਿਆ।
ਆ ਕੀ ਆ?
ਕੁਛ ਨਹੀਂ, ਸੂਟ ਹੈ ਤੋ।
ਸੂਟ ਮੈਂ ਨਾ ਦਵਾਉਂਦੀ ਉਹਨੂੰ, ਤੈਨੂੰ ਜ਼ਿਆਦਾ ਫਿਕਰ ਆ।
ਕੋਈ ਨਹੀਂ, ਹੁਣ ਵਿਆਹ ਹੀ ਹੈ, ਇਸਕਾ ਮਾਂ ਬਾਪ ਨੇ ਲੜ ਲਾਈ ਹੈ।
ਮੈਂ ਜਿੱਥੇ ਮੈਂ ਆਪਦਾ ਲਿਆਉਣੀ ਨਾ, ਉੱਥੇ ਉਹਦਾ ਵੀ ਲਿਆ ਦਿੰਦੀ।
ਕੋਈ ਨਾ, ਹੁਣ ਤਾਂ ਤੂੰ ਲਿਆ ਹੀ ਖੜੀ ਹੈ, ਮੈਨੂੰ ਪਤਾ ਹੀ ਹੈ।
ਮੈਂ ਤਾਂ ਤੈਨੂੰ ਐਵੇਂ ਕਹਿੰਨੀ ਆ ਵੀ ਤੂੰ ਐਂ ਕਰ, ਘਰ ਸਾਂਭ ਲਾ, ਬਾਹਰ ਤੇਰਾ ਵੀਰਾ ਸਾਂਭੀ ਜਾਂਦਾਗਾ, ਉਹ ਪੈਸੇ ਕਮਾਈ ਜਾਂਦਾ ਤੇ ਤੂੰ ਉਡਾਈ ਜਾਂਦਾਗਾ।
ਯਾਰ ਡਾਣ ਨੂੰ ਕੀ ਡਰਦਾ ਯਾਰ, ਇੱਕ ਤਾਂ ਸੂਟ ਲਿਆ 4500 ਰੁਪਈਆਂ ਦਾ।
4500 ਰੁਪਈਆ ਦਾ? ਬੂ ਮੈਂ ਮਰ ਗਈ।
450 ਦਾ, 450 ਦਾ।
ਸੱਚ ਤਾਂ ਤੇਰੇ ਮੂੰਹੋਂ ਨਿਕਲ ਗਿਆ।
ਉਹ 450 ਦਾ ਕਹਿੰਦਾ ਸੀ, 4500 ਨੇ 450 ਦਾ।
ਤੂੰ ਮੰਨ ਨਾ ਮੰਨ, ਸੂਟ ਤਾਂ 4500 ਦਾ ਹੀ ਆ।
ਦੱਸਣਾ ਕੋਈ ਮਰਜ਼ੀ ਦੱਸੀ ਜਾਵੇ, ਮੈਂ ਕਿਹੜਾ ਸਾਲਾ ਕਿਸੇ ਤੋਂ ਡਰਦਾ। ਨਾਲੇ ਮੈਂ ਆਪਦੀ ਕਮਾਈ ਦਾ ਲਿਆ, ਖੇਤ ਦੀ ਕਮਾਈ ਦਾ। ਅੱਧੇ ਪੈਸੇ ਤੁਹਾਡੇ ਖਾਤੇ 'ਚ ਪਏ ਨੇ, ਅੱਧੇ ਪੈਸੇ ਮੇਰੇ ਖਾਤੇ 'ਚ ਪਏ ਨੇ। ਨਾਲੇ ਮੈਂ ਕੋਈ ਬਾਈ ਤੋਂ ਪੈਸੇ ਪੂਸੇ ਨਹੀਂ ਪਵਾਏ, ਨਾਲੇ ਮੈਂ ਨਾ ਕਿਸੇ ਸਾਲੇ ਤੋਂ ਅੱਜ ਡਰਾਂ, ਨਾ ਮੈਂ ਕੱਲ ਡਰਿਆ।
ਪੌਣਾ ਮੈਂ ਖਾਤੇ 'ਚ ਰਸਾਨ ਕਰਦਾ, ਅੱਗੇ ਘਰੋਂ ਲੈ ਕੇ ਵਰਤੇ ਨਹੀਂ ਤੂੰ।
ਵਰਤਣ ਵਾਲੀ ਗੱਲ ਨਹੀਂ, ਆਪਦਾ ਖਾਤਾ ਚੈੱਕ ਕਰ ਲਓ, ਜਿਹੜਾ ਜਮੈਂਟ ਖਾਤਾ ਹੈ ਉਹ 'ਚ ਤੁਹਾਡੇ ਪੈਸੇ ਪਏ ਨੇ, ਅੰਗੂਠਾ ਲੱਗੇ ਬਿਨਾਂ ਨਿਕਲਦੇ ਨਹੀਂ ਹੈਗੇ।
ਮੈਂ ਨਾ ਤੇਰੇ ਨਾਲ ਬਹਿਸ ਨਹੀਂ ਕਰਨਾ ਚਾਹੁੰਦੀ, ਤੈਨੂੰ ਤਾਂ ਸਮਝਾਉਣ ਦਾ ਕੋਈ ਫਾਇਦਾ ਹੀ ਨਹੀਂ ਹੈਗਾ।
ਇਹ ਬਾਣੀਏ ਨਾਲ ਆੜਤੇ ਨਾਲ ਹਿਸਾਬ ਕਰਕੇ ਨਾ ਜੀਰੀ ਦਾ, ਆਪਦੇ ਅੱਧੇ ਪੈਸੇ ਰੱਖ ਕੇ ਅੱਧੇ ਪੈਸੇ ਤੁਹਾਡੇ ਖਾਤੇ 'ਚ ਪਏ ਨੇ ਤੇ ਆਪਦੇ ਪੈਸਿਆਂ ਦਾ ਲਿਆ ਮੈਂ।
ਆਹੋ, ਸੁੱਟ ਨਾਲ ਮੂੰਹ ਹੀ ਉਜਾੜਦੀ ਸਾਰੇ ਪੈਸੇ। ਤੈਨੂੰ ਤਾਂ ਸਮਝਾਉਣਾ ਬੇਕਾਰ ਆ।
ਯਾਰ ਕਮਾਲ ਹੈ ਯਾਰ, ਜਮੀ ਫਸ ਗਏ ਲੈ, ਹੱਦ ਹੈ।
ਮੇਰੇ ਸਾਲੇ ਦਾ ਘਰੇ ਵੜਨਾ ਹੀ ਮੁਸ਼ਕਲ ਹੋ ਗਿਆ, ਦੁੱਬਰ ਹੋ ਗਿਆ ਘਰੇ ਵੜਨਾ। ਪਰ ਮੂੰਹ ਵੀ ਆਉਂਦਾ ਹੈ। ਚੱਲ ਲੰਘ ਜੂ। ਕਿਵੇਂ ਮੂੰਹ ਵਿੰਗਾ ਜਿਹਾ ਕਰਕੇ ਆ ਚੱਕ।
ਆ ਪਹਿਲਾਂ ਇਹ ਦੱਸੋ, ਇਹ ਕੀ ਬੁੜਬੁੜ ਜੀ ਕਰਦੀ ਸੀ?
ਉਹ ਤੈਨੂੰ ਪਤਾ ਹੀ ਹੈ, ਮੈਂ ਸੂਟ ਲਿਆ ਸੀ ਤੇਰੇ ਵਾਸਤੇ, ਮੈਨੂੰ ਕਹਿੰਦੀ ਮੇਰੇ ਵਾਸਤੇ ਕਿਉਂ ਲਿਆ? ਮੈਂ ਤੇਰੇ ਵਾਸਤੇ ਲਿਆ ਵੀ ਤੇਰਾ ਖਸਮ।
ਸੂਟ ਲੈ ਕੇ ਆਏ ਹੋ?
ਹਾਂ, 4500 ਦਾ ਲਿਆਂਦਾ ਪੂਰੇ।
ਸੂਟ ਤਾਂ ਬਹੁਤ ਸੋਹਣਾ, ਪਰ ਮੇਰਾ ਨਾ ਮੂਡ ਖਰਾਬ ਹੋਇਆ ਪਿਆਗਾ।
ਕੀ ਹੋ ਗਿਆ?
ਆ ਤੁਹਾਡੀ ਭਾਬੀ ਨਾ ਇੰਨਾ ਲੜ ਕੇ ਹਟੀ ਆ ਮੇਰੇ ਨਾਲ। ਮੈਂ ਨੇਲ ਪੇਂਟ ਲਾਈ ਜਾਂਦੀ ਸੀ, ਲੈ ਇਹਦੇ ਪਿੱਛੇ ਲੜ ਪਈ ਮੇਰੇ ਨਾਲ। ਅੱਗੇ ਤੂੰ ਸਾਰਾ ਦਿਨ ਹੀ ਕੁਛ ਨਾ ਕੁਛ ਕਰਦੀ ਰਹਿੰਦੀ ਆ।
ਉਹ ਕੋਈ ਨਹੀਂ, ਚੱਲ ਵੱਡੇ ਨੇ, ਮੈਂ ਸਮਝ ਲਿਆ ਵੀ ਮਾਂ-ਬਾਪ ਨੇ ਝੜਕਦੇ, ਕੁਛ ਨਹੀਂ ਹੁੰਦਾ।
ਝਿੜਕਣਾ ਨਾ ਤੇ ਐਂ ਤਾਨੇ ਮਾਰਨਿਆਂ 'ਚ ਫਰਕ ਹੁੰਦਾਗਾ।
ਓਏ ਚੱਲ ਕਈ
ਨਾ ਫਿਰ ਹੁਣੇ ਮੇਰੇ ਸੂਟ ਤੇ ਕਿਉਂ ਮੱਚੀ ਸੀਗੀ? ਆਪਦਾ ਨਿੱਤ ਨਵਾਂ ਸੂਟ ਪਾਉਂਦੀ ਆ, ਮੈਂ ਤਾਂ ਇਹਨੂੰ ਕਦੇ ਕੁਛ ਕਿਹਾ ਨਹੀਂ ਹੈਗਾ।
ਉਹ ਕੋਈ ਨਹੀਂ, ਚੱਲ ਮੈਂ ਕਈ ਵਾਰੀ ਮੈਂ ਵੀ ਮੈਂ ਬਹੁਤ ਜ਼ਿਆਦਾ ਬੋਲਦਾ, ਕੋਈ ਨਾ ਤੂੰ ਨਰਮਾਈ ਰੱਖਿਆ ਕਰ, ਘਰ ਬਸ ਜਾਂਦਾ ਹੈ, ਜਵਾਕ ਜੱਲਾ ਹੋ ਜਾਏਗਾ, ਫਿਰ ਆਪ ਕੱਡ ਵਿੱਡ ਹੋ ਜਾਂਗੇ। ਹਲ
ਫਿਰ ਐ ਥੋੜੀ ਸਿਰ ਤੇ ਨੱਚੂਗੀ ਉਹਨਾਂ ਟਾਈਮ ਮੇਰੇ। ਇਹ ਆ ਕਿ ਤੂੰ ਕੰਮ ਕਰ ਲੈ, ਮੇਰਾ ਜੀ ਕਰੂ ਮੈਂ ਕਰ ਲੂੰਗਾ, ਮੈਂ ਤੇ ਨੌਕਰਾਣੀ ਥੋੜਾ ਮੈਂ।
ਮੈਂ ਤੈਨੂੰ ਨਿਆ ਕਹੂੰ, ਜਵਾਕ ਜੱਲਾ ਪਲ ਜਾਏ ਸੀਰ, ਮੈਂ ਬਹੁਤ ਦੂਰ ਕੀ ਸੋਚੂੰ, ਬਹੁਤ ਦੂਰ ਕੀ।
ਦੂਰ ਦੀ ਸੋਚਦਾ ਸੋਚਦਾ ਨਾ ਅੱਜ ਦਾ ਸੱਤਿਆਨਾਸ਼ ਕਰ ਲਈ।
ਹਾਂ, ਹੁਣ ਮੈਂ ਕਈ ਵਾਰੀ ਖੇਤ ਖੂਤ ਮੈਂ ਕਾਮ ਤਾਂ ਉਹ ਵੀ ਕਿਤੇ ਤੈਨੂੰ ਵੀ ਅੱਗੇ ਮੈਡਮ ਲਵਾ ਦੇਂਗੇ, ਬਥੇਰੀ ਜਾਣ ਪਛਾਣ ਹੈ, ਜਵਾਕ ਜੱਲੇ ਨੂੰ ਆਪੇ ਸਾਹਮਣੇ ਚੱਲੇਗੀ।
ਤੁਸੀਂ ਨਾ ਜ਼ਿਆਦਾ ਤਾਂ ਪੱਖ ਨਾ ਲਿਆ ਕਰੋ, ਮੈਨੂੰ ਸਭ ਪਤਾ 24 ਘੰਟੇ ਇਹਦੇ ਦਿਮਾਗ 'ਚ ਚੱਲਦਾ ਕੀ ਆ। ਇਹ ਤਾਂ ਬਸ ਸਾਰਾ ਦਿਨ ਐ ਸੋਚਦੀ ਆ ਵੀ ਕਿਵੇਂ ਮੈਨੂੰ ਘਰੋਂ ਕੱਢੇ ਤੇ ਤੁਹਾਡੇ ਨਾਲ ਰਹਿਣ ਲੱਗ ਜੇ।
ਮੇਰੀ ਪਵਿੱਤਰ ਰੂਹ ਕਿਸੇ ਦੀ ਨਹੀਂ ਹੋ ਸਕਦੀ, ਮੈਂ ਸਿਰਫ ਤੇਰਾ ਤੇਰਾ ਰਹਾਂ, ਤਾਂ ਟੈਨਸ਼ਨ ਨਾ ਲਿਆ ਕਰ, ਟੈਨਸ਼ਨ ਨਾ ਲਿਆ ਕਰ, ਚੱਲ।
ਟੈਨਸ਼ਨ ਤਾਂ ਨਾ ਹੁੰਦੀ ਓ ਆ ਜਦੋਂ ਐ ਸਾਰਾ ਦਿਨ ਘਰ 'ਚ ਮਾਹੌਲ ਬਣਿਆ ਰਹੇ।
ਹਾਂ,
ਇਹਨੂੰ ਸਮਝਾ ਦੋ, ਨਹੀਂ ਫਿਰ ਇਹਨੂੰ ਦੂਜੇ ਤਰੀਕੇ ਨਾਲ ਸਮਝਾਉਂ ਇਹਨੂੰ ਮੈਂ।
ਕੋਈ ਨਹੀਂ ਕੋਈ ਨਹੀਂ, ਇਹ ਦੱਸੂ ਇਸਨੇ ਵੀ ਮਾੜਾ ਤੂੜਾ ਟਾਈਮ ਬਥੇਰਾ ਕਟਾਇਆ, ਚੱਲ ਲੰਘ ਜਾਏਗੀ ਜ਼ਿੰਦਗੀ।
ਆ ਜਾ ਆ ਜਾ।
ਹੋਰ ਭੈਣੇ ਠੀਕ ਐ?
ਹਾਂ ਠੀਕ ਆ, ਤੂੰ ਦੱਸ।
ਵਧੀਆ, ਤੂੰ ਤਾਂ ਗੇੜਾ ਹੀ ਨਹੀਂ ਮਾਰਦੀ।
ਚੱਲ ਮੈਂ ਮਾਰ ਲਿਆ, ਤੂੰ ਮਾਰ ਲਿਆ, ਇੱਕ ਹੀ ਗੱਲ ਆ।
ਜਦ ਕੋਈ ਮੈਂ ਹੀ ਆਈ ਰਹਿੰਦੀ ਹਾਂ, ਤੂੰ ਕਦੇ ਨਹੀਂ ਆਉਂਦੀ ਮੇਰੇ ਘਰੇ।
ਆਹੋ, ਸਾਡੀ ਤਾਂ ਅੱਗੋਂ ਸੜਕ ਟੁੱਟ ਗਈ ਨਾ ਗੇਟ ਤੇ ਅੱਗੋਂ, ਤੂੰ ਰੋਜ਼ ਗੇੜੇ ਮਾਰਦੀ ਆ।
ਭੈਣੇ ਕੀ ਕਰੀਏ, ਚੱਲ ਤੇਰੀ ਮਰਜ਼ੀ ਐ।
ਚੱਲ ਆਇਆ, ਬਹਿ ਕੇ ਗੱਲਾਂ ਕਰਦੇ ਨਾਲੇ ਚਾਹ ਪੀਨੇ ਆ।
ਚਲ ਆਇਆ ਬਈ। ਹੋਰ ਸੁੱਖ ਭੈਣੇ ਦੱਸ, ਤੇਰਾ ਹਾਲ ਕੀ ਐ?
ਨੀ ਹਾਲ ਕਿਹੜਾ ਤੇਰੇ ਤੋਂ ਲੁਕਿਆ ਗਾ, ਪਤਾ ਹੀ ਆ ਤੈਨੂੰ।
ਕੀ ਹੋ ਗਿਆ?
ਕੀ ਦੱਸਾਂ, ਸਾਰਾ ਦਿਨ ਕੰਮ ਨਹੀਂ ਕਰਦੀ ਹੈਗੀ।
ਹਾਂ, ਉਹ ਤਾਂ ਕੰਮ ਕਰਾਇਆ ਕਰ ਤੂੰ,
ਨੀ ਕਿੰਨੀ ਆ, ਪਰ ਆਖੇ ਨਹੀਂ ਲੱਗਦੀ ਹੈਗੀ, ਮੈਂ ਕੀ ਕਰਾਂ?
ਮਾੜਾ ਜਿਹਾ ਕੱਸ ਕੇ ਰੱਖ ਉਹਨੂੰ।
ਜੇ ਮੈਂ ਕੁਛ ਕਹਿੰਦੀ ਆ, ਆਪਦੇ ਬੰਦੇ ਨੂੰ ਗੱਲ ਕਰਦੀ ਆ, ਉਹ ਮੇਰੇ ਗੱਲ ਪੈ ਜਾਂਦਾ।
ਨਹੀਂ ਇਹ ਤਾਂ ਤੂੰ ਘਰੇ ਤੂੰ ਹੀ ਰੱਖੀ ਬੈਠੀ, ਮੈਂ ਹੁੰਦੀ ਤਾਂ ਹੁਣ ਲੱਤ ਮਾਰ ਕੇ ਕੱਢ ਦਿੰਦੀ ਉਹਨੂੰ।
ਹੁਣ ਮੈਂ ਕਰਾਂ ਤਾਂ ਕੀ ਕਰਾਂ?
ਤੂੰ ਹੀ ਭੋਲੀ ਐ ਭੈਣੇ, ਤੂੰ ਹੀ ਭੋਲੀ ਐ। ਨੀ ਜਿਵੇਂ ਉਹ ਬਹਾਨੇ ਲਾ ਕੇ ਪੈ ਜਾਂਦੀ, ਤੂੰ ਵੀ ਪੈ ਜਾ ਕਰੇ ਕਿ ਮੇਰਾ ਤਾਂ ਸਿਰ ਦੁਖਦਾ, ਮੇਰੇ ਤੋਂ ਤਾਂ ਕੰਮ ਹੁੰਦਾ ਹੀ ਨਹੀਂਗਾ।
ਤੇ ਮੈਂ ਕੀ ਕਰਾਂ, ਮੇਰੇ ਤੋਂ ਲੱਛਣ ਜੇ ਨਹੀਂ ਹੁੰਦੇ ਹੈਗੇ।
ਹੋ ਨੀ ਕਰਨਾ ਪਊਗਾ ਤੈਨੂੰ।
ਚੱਲ ਜੇ ਤੂੰ ਕਿੰਨੀ ਆ ਸਲਾਹ ਦਿੰਨੀ ਆ, ਫਿਰ ਕਰਕੇ ਦੇਖ ਲੈਂਦੀ ਆ। ਮੇਰੇ ਤੋਂ ਤਾਂ ਝੂਠ ਹੋਈ ਨਹੀਂ ਬੋਲਿਆ ਜਾਂਦਾ।
ਹੋਰ ਕਰਨਾ ਪਊ ਤੈਨੂੰ ਤਾਂ।
ਚੱਲ ਚਾਹ ਬਣਾ ਕੇ ਲਿਆਉਣੀ ਮੈਂ।
ਚੱਲ ਭੈਣੇ, ਮੈਂ ਚੱਲੀ, ਮੈਨੂੰ ਤਾਂ ਕੰਮ ਹੀ ਬਹੁਤ ਨੇ।
ਚਾਹ ਤਾਂ ਪੀ ਜਾਂਦੀ।
ਆ ਨਾ ਨਾ ਨਾ, ਤੂੰ ਹੀ ਪੀ, ਮੈਂ ਤਾਂ ਚੱਲੀ ਪਈ ਆ। ਬਸ ਬਸ ਬਸ।
ਨਾ ਕੀ ਸੀ ਆ ਸਭ?
ਅੱਛਾ, ਹੁਣ ਮੇਰੀਆਂ ਸਹੇਲੀਆਂ ਵੀ ਤੈਨੂੰ ਪੁੱਛ ਕੇ ਆਉਣ।
ਮੈਂ ਇਹ ਨਹੀਂ ਕਿਹਾ ਪੁੱਛ ਕੇ ਹੁਣ, ਆਪ ਤਾਂ ਜਿਹੜੇ ਤੁਸੀਂ ਲੱਛਣ ਕਰਦੇ ਸੀ ਕਰਦੇ ਸੀ, ਆ ਚੁਗਲੀਆਂ ਦਾ ਨਾ ਲਾਓ ਘੱਟੋ ਘੱਟ।
ਕੀ ਚੁਗਲੀਆਂ ਕੀਤੀਆਂ? ਅਸੀਂ ਦੁੱਖ ਸੁੱਖ ਕਰਦੇ ਸੀ ਆਪਦਾ।
ਹਾਂ, ਸੁਣਦੀ ਸੀ ਮੈਂ ਤੁਹਾਡਾ ਦੁੱਖ ਸੁੱਖ ਸਾਰਾ। ਨਾ ਤੁਹਾਨੂੰ ਮੇਰੇ ਨੇ ਲਾਉਣ ਪਾਉਣ ਤੋਂ ਦਿੱਕਤ ਕੀ ਆ?
ਲਾਈ ਚੱਲ, ਮੈਂ ਕਦੋਂ ਰੋਕਿਆਗਾ?
ਤੇ ਚੁਗਲੀਆਂ ਤੁਹਾਨੂੰ ਐ ਕਰ ਰਹੇ ਸੀ ਜਿਵੇਂ ਬਾਲੀ ਅੱਕੇ ਪਏ ਹੁੰਨੇ ਹੋਗੇ।
ਜਿਹੜਾ ਬੰਦਾ ਖੁਦ ਚੁਗਲਖੋਰ ਹੋਵੇ ਨਾ, ਉਹਨੂੰ ਸਾਰੇ ਚੁਗਲਖੋਰ ਹੀ ਦਿਖਦੇ ਹੁੰਦੇ ਆ।
ਮੈਂ ਤਾਂ ਕਿਸੇ ਕੋਲੇ ਗੱਲਾਂ ਕਰਦੀ ਨਹੀਂ, ਜਦ ਦੇਖੋ ਤੁਸੀਂ ਗੱਲਾਂ ਕਰਦੇ ਰਹਿੰਦੇ ਹੋ, ਕਦੇ ਮੇਰੇ ਬੰਦੇ ਕੋਲੇ ਆ, ਹੁਣ ਆਪਦੀ ਸਹੇਲੀ ਕੋਲੇ, ਉੱਤੋਂ ਉਹ ਇਹੋ ਜਿਹੀ ਸੀ ਵਿਹਲੀ ਚੱਕ ਕੇ ਮੂੰਹ ਆ ਜਾਂਦੀ ਆ।
ਤੈਨੂੰ ਕੀ ਲੋੜ ਹੈ ਕਿਸੇ ਹੋਰ ਕੋਲੇ ਕਰਨ ਦੀ? ਤੇਰਾ ਬੰਦਾ ਸੁਣ ਜੂ ਲੈਂਦਾ ਤੇਰੀਆਂ। ਮੇਰਾ ਬੰਦਾ ਤਾਂ ਪਰਦੇਸ ਬੈਠਾਗਾ।
ਹਾਂ, ਫਿਰ ਮੇਰਾ ਬੰਦਾ ਸੁਣਦਾ, ਤੁਹਾਡੀ ਸੁਣਦਾ ਨਹੀਂ ਨਾ ਤੁਹਾਨੂੰ, ਤਾਂ ਹੀ ਪ੍ਰੋਬਲਮ ਰਹਿੰਦੀ ਹੈਗੀ।
ਮੇਰਾ ਬੰਦਾ ਤਾਂ ਪਰਦੇਸ ਬੈਠਾ, ਉਰੇ ਨਹੀਂ ਹੈਗਾ।
ਮੇਰੇ ਬਾਰੇ ਨਾ ਅੱਗੇ ਤੋਂ ਆਪਦੀ ਕਿਸੇ ਵੀ ਸਹੇਲੀ ਨਾਲ ਗੱਲ ਕਰਨ ਦੀ ਲੋੜ ਨਹੀਂ, ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ ਹੈਗਾ।
ਮੈਂ ਤਾਂ ਦੁੱਖ ਸੁੱਖ ਕਰੂੰਗੀ, ਤੂੰ ਵੀ ਕਰ ਲਈ ਜੋ ਕਰਨਾਗਾ। ਆਪਦੇ ਵਰਗਾ ਸਮਝ ਰੱਖਿਆ ਮੈਨੂੰ।
ਲੈ, ਚੱਲ ਵਧੀਆ ਸੀਜ਼ਨ ਲੱਗ ਗਿਆ, ਨਾਲੇ ਦੋ ਪੈਸੇ ਆ ਗਏ ਘਰੇ। ਚੱਲ ਹੁਣ ਤਾਂ ਘਰ ਆ ਗਿਆ ਨੇੜੇ, ਹੁਣ ਤਾਂ ਦੇਖਦੇ ਆ ਕੋਈ ਝੱਟ। ਕਿੰਨਾ ਟਾਈਮ ਲਾਤਾ ਹੁਣ ਤੇ? ਇੰਨਾ ਟਾਈਮ ਲਾਇਆ ਕਰਦੇ ਹੁਣ ਤੇ?
ਬਸ ਉਹਨੇ ਲੜਨਾ ਸ਼ੁਰੂ ਕਰ ਦੋ ਤੁਸੀਂ ਤਾਂ।
ਉਹ ਤੈਨੂੰ ਪਤਾ ਮੈਂ ਥੱਕ ਗਿਆ ਯਾਰ, ਸੀਜ਼ਨ ਲੱਗ ਗਿਆ ਤੂੰ।
ਤੁਸੀਂ ਮੈਨੂੰ ਦੱਸਿਆ ਵੀ ਨਹੀਂ ਹੈਗਾ ਆਉਣ ਤੋਂ ਪਹਿਲਾਂ।
ਹੁਣ ਤੈਨੂੰ ਦੱਸ ਕੇ ਆਵਾਂ?
ਹਾਏ, ਸਾਰਾ ਟੱਬਰ ਵੱਢ ਖਾਣ ਨੂੰ ਪੈਂਦਾਗਾ। ਚੱਲ ਆ ਜਾ, ਚਾਹ ਬਣਾਵਾਂ।
ਨਾ ਚਾਹ ਨਾ ਪਾਣੀ, ਤੜਕੇ ਉਰੇ ਕੁੱਤੇ ਖਾਣੇ।
ਬਾਹਰੋਂ ਖਾ ਕੇ ਕੀ ਆਏ ਤੁਸੀਂ?
ਖਾ ਕੇ ਕੀ ਆਉਣਾ ਸੀਗਾ? ਢਾਬੇ ਤੇ ਰੋਟੀ ਖਾ ਕੇ ਆਇਆ ਸੀ, ਹੋਰ ਕੀ ਖਾ ਕੇ ਆਇਆ?
ਮੈਨੂੰ ਪਤਾ ਕੋੜ ਤੁੰਬੇ ਖਾਦੇ ਜਿਹੜਾ ਇੰਨਾ ਕੋੜਾ ਕੋੜਾ ਬੋਲਣ ਲੱਗ ਗਏ ਤੁਸੀਂ।
ਓਏ ਕੋਈ ਕੋੜ ਤੂੰ ਨਹੀਂ ਖਾਦੇ। ਚੰਗਾ ਤੂੰ ਚਾਹ ਦਾ।
ਘਰ ਚ ਤਾਂ ਬਸ ਮੇਰੀ ਤਿੱਖੀ ਬੋਲੀ ਆ, ਬਾਕੀ ਤਾਂ ਸਾਰੇ।